ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਆਪਾਂ ਇੱਕ ਰਿਕੁਐਸਟ ਕਰਦੇ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਲਓ ਜੀ, ਇਹ ਵੀਡੀਓ ਹੈਗੀ ਆ ਭੈਣਾਂ ਲਈ, ਵੀਰ ਵੀ ਯੂਜ਼ ਕਰ ਸਕਦੇ ਆ। ਇਹ ਹੈਗੀ ਆ ਇੱਕ ਹੋਮਮੇਡ ਰੈਮਡੀ ਲਾ ਲਓ, ਸਮਝ ਲਓ ਤੁਸੀਂ। ਤੇ ਇਹ ਆਪਣੇ ਕੋਲੇ ਹੈਗੀ ਆ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਆ ਇਹ। ਇਹ ਬਹੁਤ ਪੁਰਾਣੀ ਯੂਜ਼ ਕੀਤੀ ਜਾਂਦੀ ਆ, ਜਿਵੇਂ ਆਪਣੀਆਂ ਦਾਦੀਆਂ ਨਾਨੀਆਂ ਤੋਂ ਦੇ ਸਮੇਂ ਦੀ ਆ, ਪਰ ਅੱਜ ਕੱਲ੍ਹ ਬਹੁਤ ਘੱਟ ਲੋਕ ਯੂਜ਼ ਕਰਦੇ ਆ। ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਫਾਇਦਿਆਂ ਦੀ ਗੱਲ ਕਰੀਏ ਤਾਂ ਜਿਵੇਂ ਜੀ ਇਹ 'ਚ ਜਿਵੇਂ ਆਪਣੇ ਗਰਮੀ ਦੇ ਵਿੱਚ ਜਾਂ ਕੁਝ ਵੀ ਖਾਣ ਨਾਲ, ਜਿਵੇਂ ਗਰਮ ਚੀਜ਼ਾਂ, ਅੰਬ ਦਾ ਅਚਾਰ ਜਾਂ ਅੰਬ, ਕਈਆਂ ਨੂੰ ਅੰਬ ਖਾਣ ਨਾਲ, ਚੂਪਣ ਨਾਲ ਵੀ ਹਨਾ ਹੋ ਜਾਂਦੇ ਆ ਪਿੰਪਲਸ, ਜਾਣੀ ਕਿ ਫਿੰਸੀਆਂ ਜਿਹੀਆਂ ਹੋ ਜਾਂਦੀਆਂ ਜਾਂ ਨਿੱਕੇ ਨਿੱਕੇ ਦਾਣੇ ਚਿਹਰੇ ਤੇ ਹੋ ਜਾਂਦੇ ਆ, ਉਹਨਾਂ ਲਈ ਬਹੁਤ ਫਾਇਦੇਮੰਦ ਆ। ਦੂਜੀ ਗੱਲ ਜੀ, ਜੇਕਰ ਆਪਣੇ ਚਿਹਰੇ ਚਿਹਰਾ ਆਪਣਾ ਆਇਲੀ ਆ, ਜਾਣੀ ਕਿ ਤੇਲੀ ਤੇਲੀ ਚਮੜੀ ਆ, ਕਈ ਵਾਰ ਹਨਾ ਗਰਮੀ ਹੁਣ ਰਾਤ ਨੂੰ ਸ਼ਾਮ ਨੂੰ ਜਦੋਂ ਆਪਾਂ ਕੋਈ ਤੇਲ ਵਾਲੀ ਸਬਜ਼ੀ, ਜਿਵੇਂ ਭਿੰਡੀਆਂ ਕਰੇਲਿਆਂ 'ਚ ਜ਼ਿਆਦਾ ਤੇਲ ਪੈਂਦਾ ਹਨਾ, ਤੇ ਉਹ ਖਾ ਲਈਏ ਤਾਂ ਸੁਬਾਹ ਆਪਣੇ ਸਾਰੇ ਇੱਥੇ ਚਿਹਰੇ ਦੇ ਉੱਪਰ ਆਇਲ, ਜਾਣੀ ਕਿ ਤੇਲ ਤੇਲ ਜਿਹਾ ਆ ਜਾਂਦਾ ਤੇ ਆਪਣੀ ਚਮੜੀ ਤੇਲ ਨਾਲ ਹੀ ਰਹਿੰਦੀ ਆ ਤੇ ਸਾਬਣ ਲਾਉਣ ਨਾਲ ਵੀ ਨਹੀਂ ਉਹ ਹਟਦੀ, ਸਗੋਂ ਦੀ ਖੁਸ਼ਕੀ ਹੋਣ ਲੱਗ ਜਾਂਦੀ ਆ ਬਾਅਦ 'ਚ ਉੱਤੇ ਇਹਦੇ ਆਪਣੇ ਚਿਹਰੇ ਦੇ ਉੱਪਰ। ਤੇ ਉਹਦੇ ਲਈ ਇਹ ਤੁਸੀਂ ਜੀ ਮੁਲਤਾਨੀ ਮਿੱਟੀ ਨੂੰ ਕੋਈ ਬਹੁਤ ਸਿੰਪਲ ਇਹਦਾ ਹੈਗਾ ਜੀ ਫਾਇਦਾ। ਤੁਸੀਂ ਦੁੱਧ ਦੇ ਵਿੱਚ ਭਿਉਂ ਕੇ ਲਾ ਲਓ, ਤੁਸੀਂ ਨਿੰਬੂ 'ਚ ਲਾ ਲਓ, ਤੁਸੀਂ ਟਮਾਟਰ 'ਚ ਭਿਉਂ ਕੇ ਲਾ ਲਓ, ਤੁਸੀਂ ਗੁਲਾਬ ਜਲ 'ਚ ਭਿਉਂ ਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਜਿਵੇਂ ਦੁੱਧ ਦੇ ਵਿੱਚ ਇਹਦੇ ਜ਼ਿਆਦਾ ਫਾਇਦਾ, ਜਿਵੇਂ ਕੱਚਾ ਦੁੱਧ ਬਹੁਤ ਵਧੀਆ ਇੱਕ ਚਿਹਰੇ ਨੂੰ ਸਾਫ਼ ਕਰਨ ਵਾਸਤੇ ਬਹੁਤ ਹੈਗਾ, ਗੁਣਕਾਰੀ ਹੈ। ਬਾਕੀ ਇਹ ਜਦੋਂ ਚਿਹਰੇ ਤੇ ਆਪਾਂ ਲਾਉਣੇ ਆ ਨਾ, ਡੇਲੀ ਨਹੀਂ ਲਾ ਸਕਦੇ ਤੁਸੀਂ, ਹਫ਼ਤੇ 'ਚ ਦੋ ਤਿੰਨ ਵਾਰਾਂ ਜ਼ਰੂਰ ਮੁਲਤਾਨੀ ਮਿੱਟੀ ਦਾ ਪ੍ਰਯੋਗ ਕਰੋ ਜੀ। ਤੇ ਇਹ ਆਪਣੇ ਚਿਹਰੇ ਤੇ ਨਿਖਾਰ ਲਿਆਉਂਦੀ ਹੈ, ਠੰਡਕ, ਗਰਮੀਆਂ ਵਿੱਚ ਤਾਂ ਠੰਡਕ ਮਹਿਸੂਸ ਕਰਦੀ, ਜਿਵੇਂ ਆਪਾਂ ਬਾਹਰ ਅੰਦਰ ਜਾਂਦੇ ਹਾਂ ਆਪਣੀ ਚਮੜੀ ਝੁਲਸ ਜਾਂਦੀ ਆ, ਉਹਦੇ ਲਈ ਇਹ ਬਹੁਤ ਫਾਇਦੇਮੰਦ ਆ। ਆਪਣੀ ਚਮੜੀ ਝੁਲਸੀ ਹੋਊਗੀ ਨਹੀਂ ਜੇ ਤੁਸੀਂ ਜ਼ਰੂਰ ਇਹਨੂੰ ਇਸਤੇਮਾਲ ਕਰਕੇ ਵੇਖੋ। ਬਾਕੀ ਅੱਜ ਕੱਲ੍ਹ ਜੀ ਜਿਵੇਂ ਹੁਣ ਕੋਈ ਨਾ ਕੋਈ ਪ੍ਰੋਬਲਮ ਚਾਲੀ ਸਾਲ ਤੋਂ ਬਾਅਦ ਆਪਣੀਆਂ ਆਪਣਾ ਭੈਣਾਂ ਨੂੰ ਹੋ ਜਾਂਦੀ ਆ ਹਨਾ, ਜਿਵੇਂ ਯਾਦਦਾਸ਼ਤ ਭੁੱਲਣਾ, ਅੱਖਾਂ ਦੀ ਨਿਗਾਹ ਘੱਟ ਜਾਣਾ, ਦੰਦ ਕੰਨਾਂ ਦਾ ਹਨਾ ਥੋੜ੍ਹਾ ਜਿਹਾ ਪ੍ਰੋਬਲਮ ਆ ਜਾਣੀ, ਤਾਂ ਉਹਦੇ ਵਾਸਤੇ ਜਦੋਂ ਇਹ ਨਾ ਚੇ ਆਪਣੀ ਚਮੜੀ ਵੀ ਮੁਰਝਾਉਣ ਲੱਗ ਜਾਂਦੀ ਤੇ ਆਪਾਂ ਦਵਾਈਆਂ ਖਾਂਦੇ ਆ ਹਨਾ, ਜਿਵੇਂ ਦੰਦ ਜਾੜ ਦੀ ਦਵਾਈ ਜ਼ਿਆਦਾ ਗਰਮ ਹੁੰਦੀ ਆ, ਗੋਡਿਆਂ ਦਾ ਦਰਦ ਹੁੰਦਾ ਉਹਦੀ ਜ਼ਿਆਦਾ ਦਵਾਈ ਗਰਮ ਹੁੰਦੀ ਆ। ਮੇਰੇ ਗੋਡਾ ਪੇਨ ਕਰਦਾ ਸੀ, ਮੈਂ ਦਵਾਈ ਲਈ, ਉਹਦੇ ਨਾਲ ਮੇਰੇ ਚਿਹਰੇ ਤੇ ਨਾ ਵਾਲ ਆ ਗਏ।
ਉਹ ਹੁਣ ਉਹਦੇ ਵਾਸਤੇ ਮੈਂ ਆਹ ਯੂਜ਼ ਕਰਦੀ ਹਾਂ। ਇਹ ਚਿਹਰੇ ਤੇ ਵਾਲਾਂ ਨੂੰ ਵੀ ਹਟਾਉਂਦੀ ਆ, ਇਹ ਫਟਕੜੀ ਵੀ ਬਹੁਤ ਕੰਮ ਕਰਦੀ ਆ ਚਿਹਰੇ ਤੇ ਵਾਲਾਂ ਨੂੰ ਹਟਾਉਣ ਦਾ। ਤੇ ਇਹ ਤੁਸੀਂ ਹਫ਼ਤੇ 'ਚ ਤਿੰਨ ਵਾਰ ਜ਼ਰੂਰ ਲਾਓ। ਇਹ ਮੁਲਤਾਨੀ ਮਿੱਟੀ ਦੇ ਬਹੁਤ ਫਾਇਦੇ ਆ ਗਰਮੀ ਵਿੱਚ ਵੀ। ਗਰਮੀ ਵਿੱਚ ਤਾਂ ਖਾਸ ਕਰਕੇ। ਆਪਣਾ ਥੋੜ੍ਹਾ ਜਿਹਾ ਕੱਚਾ ਦੁੱਧ ਲਿਆ ਜੀ ਇਹਦੇ ਵਿੱਚ, ਆਹ ਦੇਖੋ, ਥੋੜ੍ਹਾ ਜਿਹਾ ਕੱਚਾ ਦੁੱਧ ਲਿਆ ਆਪਾਂ ਤੇ ਮੈਂ ਕੱਚੇ ਦੁੱਧ ਦੇ ਵਿੱਚ ਪਾ ਕੇ ਇਹਨੂੰ ਲਾਉਂਗੀ। ਤੁਸੀਂ ਚਿਹਰੇ ਦੇ ਪੱਖੇ ਥੱਲੇ ਨਹੀਂ ਬਹਿਣਾ, ਮਤਲਬ ਕਿ ਪਾਸੇ ਹੋ ਕੇ ਨਾ ਤੁਸੀਂ ਲਾ ਕੇ ਇਹ ਨੋਰਮਲ ਜਿਹੇ ਬਹਿ ਜਾਓ, ਜਿਹੜੀ ਛੇਤੀ ਨਾ ਸੁੱਕੇ, ਇਹ ਹੌਲੀ ਹੌਲੀ ਸੁੱਕੇ। ਇਹ ਤੁਸੀਂ ਇਕੱਠੀ ਬਣਾ ਬਣਾ ਕੇ ਵੀ ਬਾਥਰੂਮ ਵਗੈਰਾ 'ਚ ਰੱਖ ਸਕਦੇ ਆ, ਹਨਾ, ਹੱਥਾਂ ਪੈਰਾਂ ਤੇ ਜਿਵੇਂ ਮਰਜ਼ੀ ਬਾਹਾਂ ਬੂਹਾਂ ਤੇ ਲਾਓ। ਕਈ ਵਾਰ ਆਪਣੇ ਆਹ ਕੂਹਣੀਆਂ ਦੇ ਇੱਥੋਂ ਚਟਾਕ ਕਾਲੇ ਹੋ ਜਾਂਦੇ, ਉਹਨਾਂ ਲਈ ਵੀ ਇਹ ਫਾਇਦੇਮੰਦ ਹੈ। ਜੇ ਤੁਸੀਂ ਇਹ ਯੂਜ਼ ਕਰੋਗੇ ਤਾਂ ਆਪਾਂ ਥੋੜ੍ਹੀ ਜਿਹੀ ਇਹ ਪਾ ਲਈ, ਇਸ ਤਰ੍ਹਾਂ ਇਹ ਪੈਕਟ ਦੇ ਵਿੱਚ ਆਮ ਹੀ ਮਿਲ ਜਾਂਦੀ ਹੈ ਤੇ ਨਾ ਇਹ ਖਰਾਬ ਹੁੰਦੀ, ਜਿਵੇਂ ਮਰਜ਼ੀ ਜਿੰਨੇ ਮਰਜ਼ੀ ਸਾਲ ਤੁਸੀਂ ਇਹ ਰੱਖੀ ਰੱਖੋ। ਮੁਲਤਾਨ ਦੀ ਮਿੱਟੀ, ਸ਼ਾਇਦ ਮੁਲਤਾਨ ਦੀ ਮਿੱਟੀ ਹੋ, ਮੁਲਤਾਨੀ ਮਿੱਟੀ ਤਾਂ ਕਹਿੰਦੇ ਆ ਵੀ ਜਿਹੜੇ ਤੁਹਾਨੂੰ ਚੀਜ਼ ਫਿੱਟ ਆ, ਜੇ ਤੁਹਾਨੂੰ ਗੁਲਾਬ ਜਲ ਫਿੱਟ ਆ ਤੁਸੀਂ ਉਹਦੇ 'ਚ ਪਾ ਸਕਦੇ ਆ, ਜੇ ਤੁਹਾਨੂੰ ਕੱਚੇ ਦੁੱਧ 'ਚ ਫਿੱਟ ਆ ਤੁਸੀਂ ਉਹ ਪਾ ਸਕਦੇ ਆ, ਨਿੰਬੂ ਪਾ ਸਕਦੇ ਆ, ਟਮਾਟਰ ਤਾਂ ਉਦੋਂ ਵੀ ਜ਼ਿਆਦਾ ਇਹਦੇ ਲਈ ਫਾਇਦੇਮੰਦ ਹੋਊਗਾ। ਜਿਵੇਂ ਖੀਰਾ ਕਾਲਾਪਨ ਦਿੰਦਾ, ਮੈਨੂੰ ਨਹੀਂ ਵਧੀਆ ਲੱਗਦਾ ਖੀਰਾ, ਮੈਂ ਘੱਟ ਯੂਜ਼ ਕਰਦੀ ਹਾਂ, ਖਾਣ ਲਈ ਵਧੀਆ, ਉਹ ਜਿਹੀਆਂ ਚੀਜ਼ਾਂ ਖਾ ਲਈਦੀਆਂ। ਤੇ ਜੇ ਗੱਲ ਕਰੀਏ ਜੀ ਦਵਾਈਆਂ ਨਾਲ ਵੀ, ਤੁਸੀਂ ਦੇਖਿਆ ਕਰੋ ਜੇ ਤੁਸੀਂ ਕੋਈ ਦਵਾਈ ਬੂਟੀ ਲੈਂਦੇ ਆ ਵੀ ਤੁਹਾਨੂੰ ਕੀ ਫਰਕ ਪਿਆ ਹੈ ਨਾ। ਜ਼ਿਆਦਾਤਰ ਪੇਟ ਦਾ ਵੱਧ ਜਾਣਾ ਦਵਾਈਆਂ ਨਾਲ, ਵੀ ਤੁਸੀਂ ਦੇਸੀ ਚੀਜ਼ਾਂ ਖਾ ਲਿਆ ਕਰੋ, ਵੀ ਦਵਾਈਆਂ ਘੱਟ ਲਿਆ ਕਰੋ। ਇਹ ਆਮ ਪ੍ਰੋਬਲਮ ਹੈ, ਬਾਹਰ ਅੰਦਰ ਜਾਈਦਾ ਹਰ ਇੱਕ ਭੈਣ ਦੇ ਚਿਹਰੇ ਦੇ ਉੱਤੇ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਹਨਾ ਵੀ ਚਿਹਰੇ ਦੇ ਵਾਲਾਂ ਨੂੰ ਹਟਾਉਣ ਨੂੰ, ਮਜਬੂਰੀ ਹੋ ਜਾਂਦੀ ਹੈ, ਦਵਾਈਆਂ ਟੀਕੇ ਉਹੋ ਜਿਹੇ ਹੋ ਗਿਆ। ਹਰ ਇੱਕ ਦੇ ਚਿਹਰੇ ਤੇ ਵਾਲ ਹੈ, ਕਿਸੇ ਦੇ ਥੋੜ੍ਹੇ ਕਿਸੇ ਦੇ ਬਾਹਲੇ, ਹਰ ਇੱਕ ਚਿਹਰੇ ਤੇ ਵਾਲ ਹੈ। ਇਸ ਲਈ ਤੁਸੀਂ ਇਹ ਵਾਲਾਂ ਨੂੰ ਵੀ ਰਿਮੂਵ ਕਰਦੀ ਹੈ ਜੀ। ਤੁਸੀਂ ਜ਼ਰੂਰ ਮੁਲਤਾਨੀ ਮਿੱਟੀ ਦਾ ਪ੍ਰਯੋਗ ਕਰਿਆ ਕਰੋ। ਆਪਾਂ ਇਹ ਇਸ ਤਰ੍ਹਾਂ ਕਰ ਲਈ ਆ, ਦੁੱਧ ਦੇ ਵਿੱਚ ਭਿਉਂਤੀ, ਜਮਾਂ ਚੀਕਣੀ ਚੀਕਣੀ ਗਾਚੀ ਵਰਗੀ ਆ। ਇਹਨੂੰ ਤੁਸੀਂ ਲਾ ਕੇ ਚਿਹਰੇ ਤੇ ਓਨਾ ਟਾਈਮ ਲਾ ਕੇ ਰੱਖਣਾ ਜਿੰਨਾ ਟਾਈਮ ਇਹ ਸੁੱਕਦੀ ਨਹੀਂ। ਜਦ ਜਦੋਂ ਇਹ ਸੁੱਕ ਗਈ, ਫਿਰ ਇਹਨੂੰ ਥੋੜ੍ਹੀ ਥੋੜ੍ਹੀ ਗਿੱਲੀ ਕਰ ਕਰਕੇ ਪਾਣੀ ਦੇ ਨਾਲ, ਜਿਵੇਂ ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਲੈ ਲਿਓ ਹਨਾ, ਇਹ ਵੀ ਪਾਣੀ 'ਚ ਡਿੱਪ ਕੀਤਿਆਂ ਮੁਲਾਇਮ ਹੋ ਜਾਂਦਾ। ਜਦੋਂ ਇਹਨੂੰ ਆਪਾਂ ਪਾਣੀ 'ਚ ਡਿੱਪ ਕਰਾਂਗੇ, ਇਹ ਮੁਲਾਇਮ ਹੋ ਜਾਊਗਾ, ਇਹ ਵਧੀਆ ਬਣ ਜਾਊਗਾ। ਤੁਸੀਂ ਇਸ ਤਰ੍ਹਾਂ ਦੀ ਲੈ ਸਕਦੇ ਆ, ਤੁਸੀਂ ਕਾਟਨ ਨਾਲ ਸਾਫ਼ ਕਰ ਸਕਦੇ ਆ, ਇਸ ਤਰ੍ਹਾਂ ਦੀ ਸਪੰਜ ਲੈ ਸਕਦੇ ਆ, ਇਸ ਤਰ੍ਹਾਂ ਦੀ ਲੈ ਸਕਦੇ ਆ, ਲਿਆ ਕੇ ਰੱਖ ਲਓ, ਇਹ ਖਰਾਬ ਹੋਣ ਵਾਲੀਆਂ ਚੀਜ਼ਾਂ ਨਹੀਂ ਗੀਆਂ ਜੀ। ਤੇ ਕਾਟਨ ਵੀ ਲੈ ਸਕਦੇ ਆ। ਤੇ ਬਾਕੀ ਇਹ ਗੱਲ ਹੈ ਜੀ, ਤੁਸੀਂ ਲਾ ਕੇ ਕੋਈ ਵੀ ਚੀਜ਼, ਤੁਸੀਂ ਫੇਸ਼ੀਅਲ ਕਰਦੇ ਆ, ਤੁਸੀਂ ਬਲੀਚ ਕਰਦੇ ਆ, ਕੁਛ ਵੀ ਕਰਦੇ ਆ, ਤੁਸੀਂ ਲਾ ਕੇ ਕੋਈ ਵੀ ਚੀਜ਼ ਨੂੰ ਲਾ ਕੇ ਚਿਹਰੇ ਤੇ ਆਪਾਂ ਜਦੋਂ ਲਾਉਣੇ ਆ, ਬੋਲਿਆ ਨਾ ਕਰੋ। ਹੁਣ ਮੈਂ ਓਨਾ ਟਾਈਮ ਤੁਹਾਡੇ ਨਾਲ ਗੱਲਬਾਤ ਕਰੂੰਗੀ ਤੇ ਬਾਅਦ 'ਚ ਇਹ ਲਾਉਂਗੀ। ਵੀ ਆਪਾਂ ਬੋਲਣਾ ਨਹੀਂ ਹੁੰਦਾ ਗਾ, ਕਿਉਂਕਿ ਜਦੋਂ ਆਪਾਂ ਬੋਲਦੇ ਫਿਰ ਇਹ ਝਿਰੜੀਆਂ ਵੀ ਆਪਣੇ ਮੂੰਹ ਤੇ ਪੈਣ ਲੱਗ ਜਾਂਦੀਆਂ। ਇਹ ਝਿਰੜੀਆਂ ਨੂੰ ਵੀ ਸਾਫ਼ ਕਰਦੀ ਹੈ, ਰੰਗ ਵੀ ਸਾਫ਼ ਕਰਦੀ ਹੈ, ਚਿਹਰੇ ਤੇ ਗਲੋ ਵੀ ਲਿਆਉਂਦੀ ਹੈ, ਠੰਡਕ ਪ੍ਰਦਾਨ ਕਰਦੀ ਹੈ। ਗਰਮੀਆਂ ਲਈ ਬਹੁਤ, ਗਰਮੀਆਂ ਵਿੱਚ ਇਹ ਬਹੁਤ ਫਾਇਦੇਮੰਦ ਹੈ। ਤੇ ਜੇ ਆਪਾਂ ਡੇਲੀ ਯੂਜ਼ ਕਰਦੇ, ਜੇ ਕਿਸੇ ਦੇ ਚਿਹਰੇ ਤੇ ਕਿੱਲ ਛਾਈਆਂ ਫਿੰਸੀਆਂ ਹੁੰਦੀਆਂ ਹਨਾ, ਤੇ ਉਹ ਤੁਸੀਂ ਤੁਸੀਂ ਡੇਲੀ ਯੂਜ਼ ਕਰੋ, ਟਾਈਮ ਕੱਢੋ ਆਪਣੇ ਲਈ, ਆਪਣੇ ਲਈ ਟਾਈਮ ਜ਼ਰੂਰ ਕੱਢਣਾ ਚਾਹੀਦਾ ਤੇ ਚਿਹਰੇ ਤੇ ਲਾਓ, ਤੁਹਾਡਾ ਚਿਹਰੇ ਤੇ ਨਿਖਾਰ ਆਵੇਗਾ, ਰੰਗਤ ਆਵੇਗੀ ਜੀ। ਤੇ ਇਸ ਲਈ ਮੁਲਤਾਨੀ ਮਿੱਟੀ ਬਹੁਤ ਗੁਣਕਾਰੀ ਆ ਤੇ ਵਾਰ-ਵਾਰ ਆਪਾਂ ਇਹੀ ਕਹਿੰਦੇ, ਆਮ ਹੀ ਮਿਲ ਜਾਂਦੀ ਹੈ ਇਹ। ਪਤਾ ਨਹੀਂ ਇਹ ਮੇਰੀ ਕਾਫੀ ਟਾਈਮ ਦੀ ਲਿਆਂਦੀ ਹੈ, ਵੀਹਾਂ ਪੱਚੀਆਂ ਦਾ ਹੁੰਦਾ ਐਡਾ, ਕਾਫੀ ਟਾਈਮ ਇੱਕ ਚਮਚਾ ਆਪਾਂ ਨੂੰ ਮੁੱਕਦਾ ਨਹੀਂ, ਇੱਕ ਚਮਚਾ ਆਪਾਂ ਡੇਲੀ ਯੂਜ਼ ਕਰਦੇ ਆ ਨਾ ਤੇ ਇਹ ਵਧੀਆ ਆਪਣਾ ਟਾਈਮ ਕੱਢ ਜਾਂਦਾ ਕਾਫੀ ਟਾਈਮ। ਤੇ ਬਹੁਤ ਫਾਇਦੇ ਆ ਜੀ, ਪੁਰਾਣੇ ਤਰੀਕਿਆਂ ਨੂੰ ਅਜ਼ਮਾਇਆ ਕਰੋ, ਥੋੜ੍ਹਾ ਜਿਹਾ ਆਪਦੀ ਚਿਹਰਾ ਕੇਅਰ ਤੇ ਧਿਆਨ ਦਿਆ ਕਰੋ, ਆਪਦੀ ਚਿਹਰੇ ਵਾਸਤੇ ਆਪਦੇ ਆਪ ਦੇ ਲਈ ਟਾਈਮ ਕੱਢਿਆ ਕਰੋ ਜੀ। ਤੇ ਮੁਲਤਾਨੀ ਮਿੱਟੀ ਮੈਂ ਭੈਣਾਂ ਨੂੰ ਇਹ ਕਹਿੰਦੀ ਆ ਵੀ ਮੁਲਤਾਨੀ ਮਿੱਟੀ ਦਾ ਜ਼ਰੂਰ ਪ੍ਰਯੋਗ ਕਰਿਆ ਕਰੋ, ਜ਼ਰੂਰ ਵਰਤੋਂ ਵਿੱਚ ਲਿਆਇਆ ਕਰੋ। ਜਦੋਂ ਆਪਾਂ ਹੁਣ ਬਾਹਰ ਆਮ ਹੀ ਪੇਂਡੂ ਔਰਤਾਂ ਜਾਂ ਦੂਜੇ ਤਾਂ ਸ਼ਹਿਰੀ ਲੋਕ ਤਾਂ ਹਨਾ ਚਿਹਰਾ ਢੱਕ ਢੂਕ ਕੇ ਜਾ ਵੜਦੇ, ਪਿੰਡਾਂ ਵਾਲਿਆਂ ਨੂੰ ਆਈਂ ਆਦਤ ਹੁੰਦੀ ਚਲੋ ਕੰਮ ਕਰਨਾ ਦਬ ਦਬ ਕਰ ਲਓ, ਤੇ ਆਪਣਾ ਚਿਹਰਾ ਝੁਲਸ ਜਿਹਾ ਜਾਂਦਾ, ਕਾਲਾ ਹੋ ਜਾਂਦਾ। ਜਿਹੜਾ ਕਵਰ ਹੋਇਆ ਹੋਵੇ ਉਹ ਆਪਣਾ ਗੋਰੀ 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 ਸਕਿਨ ਹੁੰਦੀ ਹੈ, ਦੂਜੀ ਆਪਣੀ ਜਿਵੇਂ ਆ ਧੌਣ ਤੇ ਇੱਥੋਂ ਕਾਲਾ ਹੋ ਜਾਣਾ ਹਨਾ, ਚਿਹਰੇ ਕਈਆਂ ਦੇ ਅੱਖਾਂ ਦੇ ਆ ਘੇਰੇ ਕਾਲੇ ਹੋ ਜਾਂਦੇ ਉਸ ਤਰ੍ਹਾਂ, ਜਾਂ ਸਾਰਾ ਫੇਸ ਜਿਵੇਂ ਕਈ ਵੀਰਾਂ ਭੈਣਾਂ ਵੀਰਾਂ ਦੇ ਮੇਰਿਆਂ ਦੇ ਵੀ ਪੱਗ ਪਰਨਾ ਬੰਨ੍ਹਿਆ ਹੋਣ, ਅੰਦਰਲੀ ਚਿਹਰਾ ਗੋਰਾ ਹੁੰਦਾ, ਅੰਦਰਲੀ ਸਕਿਨ ਨੀਚੇ ਵਾਲੀ ਸਕਿਨ ਕਾਲੀ ਹੁੰਦੀ, ਉਹ ਉਹ ਵੀ ਰਾਤ ਨੂੰ ਇਹ ਯੂਜ਼ ਕਰ ਲਓ ਤੁਸੀਂ, ਦਿਨੇ ਨਹੀਂ ਟਾਈਮ ਲੱਗਦਾ ਤਾਂ ਦਸ ਪੰਦਰਾਂ ਮਿੰਟ ਇਹ ਜਿੰਨਾ ਚਿਰ ਸੁੱਕਦੀ ਨੂੰ ਓਨਾ ਟਾਈਮ ਲਾ ਕੇ ਚਿਹਰੇ ਤੇ ਰੱਖਣੀ ਆ ਜੀ, ਬਹੁਤ ਫਾਇਦੇਮੰਦ ਹੈ। ਤੇ ਬਾਕੀ ਦਵਾਈਆਂ ਦਾ ਪ੍ਰਯੋਗ ਘੱਟ ਕਰੋ, ਦਵਾਈਆਂ ਨਾਲ ਬਹੁਤ ਜਿਹੜੀਆਂ ਜ਼ਿਆਦਾ ਖਾਸ ਕਰਕੇ ਗੋਡਿਆਂ ਦੀ, ਦੰਦ ਜੜ੍ਹ ਦੀ ਦਵਾਈ ਜਿਹੜੀਆਂ ਜ਼ਿਆਦਾ ਗਰਮ ਹੁੰਦੀਆਂ, ਉਹਨਾਂ ਨਾਲ ਚਿਹਰੇ ਤੇ ਵਾਲ ਆਉਂਦੇ ਆ। ਮੇਰਾ ਇਹ ਅਜਮਾਇਆ ਹੋਇਆ ਤਰੀਕਾ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਵੀਡੀਓ ਦੇ ਨਾਲ, ਤਦ ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਲਾਈਕ ਕਮੈਂਟ ਦੇ ਨਾਲ ਨਾਲ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। Thank you ਜੀ ਸਾਰਿਆਂ ਦਾ, ਧੰਨਵਾਦ।